ਇਸ ਟਾਈਮ ਅਸੀਂ ਲੁਧਿਆਣਾ ਵਿਖੇ ਹਾਂ, ਜਿੱਥੇ ਕਿ ਅਕਾਲੀ ਦਲ ਸ਼ੇਰੇ ਪੰਜਾਬ ਦੀ ਜ਼ਿਲ੍ਹਾ ਜਥੇਦਾਰਾਂ ਦੀ ਮੀਟਿੰਗ ਤੋਂ ਬਾਅਦ ਸਾਡੇ ਨਾਲ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਹੈ। ਉਹਨਾਂ ਨਾਲ ਗੱਲ ਕਰਦੇ ਆ ਵੀ ਜਿਹੜੀ ਇਹ ਨਵੀਂ ਸੋਚ ਨੂੰ ਲੈ ਕੇ ਪਹਿਲਾਂ ਅਕਾਲੀ ਦਲ ਤੁਸੀਂ ਪਹਿਲੇ ਵਧੀਆ ਮਹੂਰਤ ਕੀਤਾ ਵੀ ਚਾਰਾਂ ਪਾਰਟੀਆਂ ਤੋਂ ਇੱਕ ਪਾਰਟੀ ਬਣਾਈ ਹੈ, ਪੰਜਾਬ ਛੋਟਾ, ਪਾਰਟੀਆਂ ਜ਼ਿਆਦਾ ਸੀ, ਤੇ ਅੱਗੇ ਜਿਹੜੇ ਕੀ ਮੁੱਦੇ ਆ ਜਿਹੜੇ ਆਪਾਂ ਲੈ ਕੇ ਲੋਕ ਸਭਾ ਦੇ ਜਾਂ ਆਉਣ ਵਾਲੀਆਂ ਵਿਧਾਨ ਸਭਾ ਦੇ ਕਿਹੜੇ ਮੁੱਦੇ ਲੈ ਕੇ ਆਪਾਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਵੀਰ ਜੀ ਬਲਵਿੰਦਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੇ ਤਾਂ ਜਾਂ ਬੜੀ ਖੁਸ਼ੀ ਦੀ ਗੱਲ ਵੀ ਹੈਗੀ ਆ ਕਿ ਬਹੁਤੇ ਅਕਾਲੀ ਦਲ ਬਹੁਤ ਜ਼ਿਆਦਾ ਸੀਗੇ ਤੇ ਕੁਛ ਅਕਾਲੀ ਦਲ ਘੱਟ ਕਰਕੇ ਚਾਰ ਪਾਰਟੀਆਂ ਤੋਂ ਇੱਕ ਪਾਰਟੀ ਨਵੀਂ ਹੋਂਦ ਵਿੱਚ ਆਈ ਹੈ, ਸ਼ੇਰੇ ਪੰਜਾਬ ਅਕਾਲੀ ਦਲ। ਸ਼ੇਰੇ ਪੰਜਾਬ ਦੇ ਰਾਜ ਨੂੰ ਲੋਕ ਮੰਨਦੇ ਵੀ ਹੈ, ਪਰ ਆਪਾਂ ਜਿਹੜੇ ਅੱਜ ਜ਼ਿਲ੍ਹੇ ਦੇ ਸਦਰ ਦੀ ਮੀਟਿੰਗ ਦੇ ਵਿੱਚ ਤੁਸੀਂ ਕੀ ਨਿਚੋੜ ਕੱਢਿਆ, ਉਦੋਂ ਬਾਅਦ ਜਿਹੜਾ ਮਤਲਬ ਜਿਹੜੇ ਆਉਣ ਵਾਲੇ ਲੋਕ ਸਭਾ ਦੇ ਜਾਂ ਵਿਧਾਨ ਸਭਾ ਦੇ ਕਿਹੜੇ ਮੁੱਦੇ ਆ ਜਿਹੜੇ ਕਿ ਪੰਥਕ ਹੈ, ਮਜ਼ਦੂਰਾਂ ਦੇ ਹੈ, ਕਿਸਾਨਾਂ ਦੇ ਹੈ, ਉਹਨਾਂ ਕਿਹੜੇ ਕਿਹੜੇ ਮੁੱਦਿਆਂ ਨੂੰ ਜਿਨ੍ਹਾਂ ਦੀ ਪੰਜਾਬ ਦੇ ਵਿੱਚ ਲੋਕਾਂ ਨੂੰ ਦੱਸਣ ਦੀ ਲੋੜ ਆ, ਉਹ ਕਿਹੜੇ ਨੇ?
ਦੇਖੋ, ਇਹ ਪਾਰਟੀ ਬਣਾਈ ਕਿਉਂ ਗਈ ਹੈ, ਪਹਿਲਾਂ ਇਹ ਸਮਝਣ ਦੀ ਲੋੜ ਹੈ। ਅੱਜ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਹੈ, ਉਹ ਪੋਲੀਟੀਕਲ ਪਾਰਟੀਆਂ ਦੇ ਵਿੱਚ ਅੰਦਰੂਨੀ ਲੋਕਤੰਤਰ ਬਿਲਕੁਲ ਖਤਮ ਹੋ ਚੁੱਕਿਆ ਔਰ ਉਹ ਪਿਤਾ ਪੁਰਖੀ ਪਾਰਟੀਆਂ ਬਣ ਚੁੱਕੀਆਂ ਜਾਂ ਕੋਈ ਮਾਫੀਏ ਦਾ ਜਿਹੜਾ ਹੈਗਾ ਮੁਖੀ, ਉਹ ਉਹਨਾਂ ਪਾਰਟੀਆਂ ਨੂੰ ਚਲਾਉਂਦਾ ਹੈ। ਸੋ ਦੂਜੀ ਗੱਲ ਇਹ ਹੈ ਕਿ ਪਾਰਟੀਆਂ 'ਚ ਅਖਲਾਕ ਬਿਲਕੁਲ ਖਤਮ ਹੋ ਚੁੱਕਿਆ ਹੈ ਔਰ ਉਹਨਾਂ ਦਾ ਇੱਕੋ ਇੱਕ ਸਿਧਾਂਤ ਹੈ ਕਿ ਉਹਨਾਂ ਨੇ ਲੁੱਟ ਕਰਨੀ ਹੈ। ਸੋ ਪੰਜਾਬ ਜਿਹੜਾ ਹੈਗਾ ਆਰਥਿਕ ਤੌਰ ਤੇ, ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਜਿਹੜੀ ਗਿਰਾਵਟ ਵੱਲ ਵਧ ਰਿਹਾ ਹੈ। ਸੋ ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਕੁਝ ਉਹਨਾਂ ਜਥੇਬੰਦੀਆਂ ਨੇ, ਜਿਹਦੇ 'ਚ ਸੰਯੁਕਤ ਅਕਾਲੀ ਦਲ ਸੀ, ਇਹ ਤੋਂ ਇਲਾਵਾ ਕਿਰਤੀ ਅਕਾਲੀ ਦਲ ਸੀ ਤੇ ਇੱਕ ਭਾਰਤੀ ਆਰਥਿਕ ਪਾਰਟੀ ਸੀ ਤੇ ਚੌਥਾ ਲੋਕ ਅਧਿਕਾਰ ਲਹਿਰ ਦੇ ਕੁਝ ਸੱਜਣ ਜਿਹੜੇ ਹੈਗੇ ਆ, ਉਹਨਾਂ ਨੇ ਮਿਲ ਕੇ ਇੱਕ ਯਤਨ ਕੀਤਾ ਔਰ ਪੰਜਾਬ 'ਚ ਸ਼ੇਰੇ ਪੰਜਾਬ ਅਕਾਲੀ ਦਲ ਨਾਂ ਦੀ ਪਾਰਟੀ ਬਣਾਈ ਹੈ। ਸੋ ਇਸ ਪਾਰਟੀ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਜਾਏਗੀ, ਉਹਦੇ ਵਿੱਚ ਮੁੱਖ ਤੌਰ ਤੇ ਜਿਹੜੇ ਮੁੱਦੇ ਹੈਗੇ ਆ, ਆਰਥਿਕਤਾ ਨਾਲ ਜੋ ਸੰਬੰਧਿਤ ਹੈ, ਉਹ ਸਾਫ਼ ਤੌਰ ਦੇ ਉੱਤੇ ਜਿਹੜੀ ਛੋਟੀ ਕਿਸਾਨੀ ਹੈ, ਮਨਰੇਗਾ ਮਜ਼ਦੂਰ ਹੈ, ਅੰਗਹੀਨ, ਬੁਢਾਪਾ, ਵਿਧਵਾ, ਦੱਬੇ ਕੁਚਲੇ ਜਿਹੜੇ ਲੋਕ ਹੈ, ਜਿਹੜੇ ਕਿ ਆਰਥਿਕ ਪੱਖੋਂ ਬਹੁਤ ਪਛੜੇ ਹੋਏ ਹੈ, ਉਹਨਾਂ ਨੂੰ ਦਿੱਤੀ ਜਾਣ ਵਾਲੀ ਸਰਕਾਰੀ ਜਿਹੜੀ ਮਦਦ ਹੈ, ਉਹਦੇ ਵਿੱਚ ਬਹੁਤ ਵੱਡਾ ਘਪਲਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਹੁਣ ਜੇ ਪੈਨਸ਼ਨਾਂ ਦੀ ਗੱਲ ਕਰੀਏ ਤਾਂ ਗੁਆਂਢੀ ਰਾਜ 'ਚ 3000 ਹੈ, ਇੱਥੇ ਕੇਵਲ 1500 ਰੁਪਈਆ ਹੈ। ਜੇ ਮਨਰੇਗਾ ਮਜ਼ਦੂਰੀ ਦੀ ਗੱਲ ਕਰੀਏ ਤਾਂ ਦਿਨ ਭਰ ਲਾ ਕੇ 303 ਰੁਪਈਏ ਇੱਕ ਮਨਰੇਗਾ ਮਜ਼ਦੂਰ ਨੂੰ ਮਿਲਦੇ ਆ। ਇਸੇ ਤਰ੍ਹਾਂ ਮਨਰੇਗਾ 5 ਏਕੜ ਤੱਕ ਦੀ ਕਿਸਾਨੀ ਤੇ ਲਾਗੂ ਹੋ ਸਕਦੀ ਹੈ ਐਕਟ 2012 ਦੇ ਅਨੁਸਾਰ, ਤਾਂ ਉਹ ਹੱਕ ਪੰਜਾਬ ਦੇ ਵਿੱਚ 10-12 ਕਿਸਾਨਾਂ ਤੋਂ ਇਲਾਵਾ ਨਹੀਂ ਦਿੱਤਾ ਗਿਆ, ਜਦੋਂ ਕਿ ਪੰਜਾਬ 'ਚ ਨਿਮਨ ਕਿਸਾਨੀ ਦੀ ਜਿਹੜੀ ਗਿਣਤੀ ਹੈ ਉਹ ਬਹੁਤ ਵੱਡੀ ਹੈ। ਜੇ ਆਪਾਂ ਪੰਜਾਬ 'ਚ 10 ਲੱਖ ਕਿਸਾਨ ਗਿਣੀਏ ਤਾਂ ਲਗਭਗ 5 ਲੱਖ ਤੋਂ ਉੱਤੇ ਕਿਸਾਨ ਜਿਹੜੇ ਹੈਗੇ ਆ ਉਹ ਛੋਟੀ ਕਿਸਾਨੀ ਨਾਲ ਜੁੜੇ ਹੋਏ ਆ, ਜਿਨ੍ਹਾਂ ਕੋਲੇ 2.5 ਏਕੜ ਤੋਂ ਲੈ ਕੇ 1 ਏਕੜ ਤੋਂ ਲੈ ਕੇ 5 ਏਕੜ ਤੱਕ ਜ਼ਮੀਨ ਹੈ। ਸੋ ਉਹਨਾਂ ਕਿਸਾਨਾਂ ਨੂੰ ਜੇ ਅਸੀਂ ਖੇਤ ਦੇ ਵਿੱਚ ਕੰਮ ਕਰਦੇ ਹਾਂ, ਮਨਰੇਗਾ ਦਾ ਲਾਭ ਦਿੰਦੇ ਹਾਂ, ਤਾਂ ਉਹਨਾਂ ਦੇ ਲਈ ਉਹ ਇੱਕ ਵੱਡਾ ਹੁਲਾਰਾ ਸਾਬਤ ਹੋ ਸਕਦਾ ਹੈ। ਸੋ ਪੰਜਾਬ 'ਚ ਆਪਾਂ ਕਰਜ਼ੇ ਦੀ ਗੱਲ ਕਰੀਏ ਤਾਂ ਪਿਛਲੇ 30 ਸਾਲਾਂ ਦੇ ਵਿੱਚ ਸਾਰੀਆਂ ਸਰਕਾਰਾਂ ਨੇ ਜਿਹੜਾ ਹੈਗਾ ਕਰਜ਼ਾ ਪੰਜਾਬ ਦੇ ਸਿਰ ਵਧਾਇਆ। ਇਸ ਸਰਕਾਰ ਬਣਨ ਤੋਂ 15 ਸਾਲ ਦੀ ਕਰਜ਼ੇ ਦੀ ਚੜ੍ਹਨ ਦੀ ਜਿਹੜੀ ਐਵਰੇਜ ਸੀ ਉਹ 20,000 ਕਰੋੜ ਰੁਪਈਆ ਸਾਲਾਨਾ ਸੀ। ਇਹ ਸਰਕਾਰ ਜਿਹੜੀ ਇਹ ਗੱਲ ਕਰਦੀ ਸੀ ਕਿ ਅਸੀਂ ਮਤਲਬ ਰੇਤਾ ਤੋਂ, ਬਜਰੀ ਤੋਂ 20,000 ਕਰੋੜ ਲਿਆਵਾਂਗੇ, 10,000 ਕਰੋੜ ਰੁਪਈਆ ਸ਼ਰਾਬ ਤੋਂ ਅਸੀਂ ਹਾਸਲ ਕਰਾਂਗੇ, ਇਹ ਤੋਂ ਇਲਾਵਾ ਉੱਦਾਂ ਭ੍ਰਿਸ਼ਟਾਚਾਰ, ਚੋਰ ਮੋਰੀਆਂ ਬੰਦ ਕਰਕੇ ਜਿਹੜਾ ਹੈਗਾ 10,000 ਕਰੋੜ ਦਾ ਇਜ਼ਾਫਾ ਕਰਾਂਗੇ। ਸੋ ਅੱਜ ਉਹ 40,000 ਕਰੋੜ ਤਾਂ ਕਿਤੇ ਨਜ਼ਰ ਨਹੀਂ ਆਉਂਦਾ, ਬਲਕਿ 2 ਸਾਲਾਂ 'ਚ ਲਗਭਗ 65,000 ਕਰੋੜ ਰੁਪਈਆ, ਜਿਹਦੇ 'ਚ ਇਹਨਾਂ ਨੇ ਸਾਲ ਦੀ ਐਵਰੇਜ 32-33 ਕਰ ਦਿੱਤੀ ਹੈ, 32-33 ਹਜ਼ਾਰ। ਸੋ ਮੌਜੂਦਾ ਸਾਲ ਦੇ ਵਿੱਚ ਜੋ ਬਜਟ ਪੇਸ਼ ਕੀਤਾ ਗਿਆ ਉਹਦੇ 'ਚ 24,000 ਕਰੋੜ ਰੁਪਈਆ ਤਾਂ ਵਿਆਜ ਹੈ, 12,000 ਕਰੋੜ ਰੁਪਈਆ ਮੂਲ ਦੇਣਾ ਹੈ ਤੇ ਇਹ 36,000 ਕਰੋੜ ਬਣਦਾ ਤੇ 42,000 ਕਰੋੜ ਰੁਪਈਆ ਇਹਨਾਂ ਨੇ ਹੋਰ ਕਰਜ਼ਾ ਚੱਕਣਾ ਹੈ। ਸੋ ਇਹਨਾਂ ਸਾਰੀਆਂ ਸਥਿਤੀਆਂ ਵੱਲ ਦੇਖਦੇ ਹੋਏ ਨਸ਼ੇ ਦੇ ਜੋ ਹਾਲਾਤ ਨੇ ਉਹਦੇ ਉੱਤੇ ਅੱਜ ਤੋਂ ਹਫ਼ਤਾ ਪਹਿਲਾਂ ਖਬਰ ਆਈ ਹੈ ਕਿ ਦੇਸ਼ ਭਰ ਦੇ ਵਿੱਚੋਂ ਸਭ ਤੋਂ ਵੱਧ ਨਸ਼ਾ ਤੇ ਸਭ ਤੋਂ ਵੱਧ ਨਸ਼ੇ ਦੀ ਮੌਤਾਂ ਦੀ ਦਰ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਹੈ। ਸੋ ਪੰਜਾਬ ਦੀਆਂ ਸਮੁੱਚੀਆਂ ਪਾਰਟੀਆਂ ਔਰ ਦੇਸ਼ ਦੀਆਂ ਸਮੁੱਚੀਆਂ ਪਾਰਟੀਆਂ, ਜਿਹਦੇ 'ਚ ਆਪਾਂ ਭਾਜਪਾ ਦੀ ਗੱਲ ਕਰ ਲਈਏ, ਜਿੱਥੇ ਕਾਂਗਰਸ ਦੀਆਂ ਸਰਕਾਰਾਂ ਰਹੀਆਂ ਜਾਂ ਭਾਜਪਾ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਆ ਉਹਦੀ ਗੱਲ ਕਰ ਲਈਏ, ਸੋ ਇਹ ਪੋਲੀਟੀਕਲ ਪਾਰਟੀਆਂ ਤਾਨਾਸ਼ਾਹੀ ਵੱਲ ਵੱਧ ਰਹੀਆਂ ਔਰ ਸੂਬੇ 'ਚ ਸਾਡੇ 'ਚ ਤੇ ਦੇਸ਼ ਦੇ ਵਿੱਚ ਅਰਾਜਕਤਾ ਜਿਹੜੀ ਹੈ ਉਹ ਫੈਲ ਰਹੀ ਹੈ। ਅੱਜ ਪੰਜਾਬ 'ਚ ਨਿਰਾਸ਼ਾ ਦੇ ਆਲਮ ਦੇ ਵਿੱਚੋਂ ਅਕਾਲੀ, ਕਾਂਗਰਸ, ਭਾਜਪਾ ਨੂੰ ਦਰਕਨਾਰ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ, ਜਦੋਂ ਕਿ ਅਸੀਂ ਲੋਕ ਅਧਿਕਾਰ ਲਹਿਰ ਦੇ ਵਿੱਚ ਹੁੰਦਿਆਂ ਇਸ ਗੱਲ ਦਾ ਬਹੁਤ ਚਰਚਾ ਕੀਤੀ ਸੋਸ਼ਲ ਮੀਡੀਆ ਤੇ ਕਿ ਇਹ ਉਹੀ ਲੋਕ ਨੇ, ਇਹ ਉਹੀ ਮਾਫੀਆ ਗਰੁੱਪ ਨੇ ਜਿਨ੍ਹਾਂ ਨੇ ਮਤਲਬ ਲੁੱਟ ਹੀ ਕਰਨੀ ਹੈ। ਸੋ ਆਪਾਂ ਮੌਜੂਦਾ ਸਮੇਂ 'ਚ ਦੇਖ ਲਈਏ ਕਿ ਇਹ ਪੋਲੀਟੀਕਲ ਪਾਰਟੀ ਜਿਹੜੀ ਰਾਜ ਕਰ ਰਹੀ ਹੈ ਪੰਜਾਬ 'ਚ, ਇਹ 13 ਲੋਕ ਸਭਾ ਉਮੀਦਵਾਰ ਨਹੀਂ ਲੱਭ ਸਕੀ। ਇਹਨਾਂ ਨੇ ਪੰਜ ਤਾਂ ਆਪਦੇ ਮੰਤਰੀ ਉਤਾਰਤੇ। ਇਸੇ ਤਰ੍ਹਾਂ ਇੱਕ ਹਾਰਿਆ ਹੋਇਆ ਕਾਂਗਰਸ ਦਾ ਉਮੀਦਵਾਰ ਲੈ ਕੇ ਫਤਿਹਗੜ੍ਹ ਸਾਹਿਬ ਤੋਂ ਉਤਾਰਤਾ। ਇਸੇ ਤਰ੍ਹਾਂ ਉਹ ਉਮੀਦਵਾਰ ਜਿਹੜਾ ਚੱਬੇਵਾਲ ਹੈ ਹੁਸ਼ਿਆਰਪੁਰ ਤੋਂ, ਜਿਹੜਾ ਕਿ ਕਾਂਗਰਸ ਦਾ ਵਿਧਾਇਕ ਸੀ, ਉਹਨੂੰ ਅਸਤੀਫਾ ਦਵਾ ਕੇ ਆਪਦੀ ਪਾਰਟੀ 'ਚ ਸ਼ਾਮਲ ਕਰ ਲਿਆ। ਸੋ ਇਹ ਸ਼ੋਸ਼ੇਬਾਜ਼ੀ, ਇਹ ਪਖੰਡਬਾਜ਼ੀ, ਉਹੀ ਲੋਕ ਮੁੜ ਮੁੜ ਕੇ, ਮਤਲਬ ਪੁਰਾਣੀ ਸ਼ਰਾਬ ਨਵੀਂ ਬੋਤਲ 'ਚ ਪਾ ਕੇ ਲੋਕਾਂ ਦੇ ਸਾਹਮਣੇ ਰੱਖੀ ਜਾ ਰਹੀ ਹੈ। ਸੋ ਇਸ ਦੌਰ ਦੇ ਵਿੱਚ ਸ਼ੇਰੇ ਪੰਜਾਬ ਅਕਾਲੀ ਦਲ, ਜਿਹਨੇ ਕੁਝ ਹਫ਼ਤੇ ਪਹਿਲਾਂ ਮਤਲਬ ਜਨਮ ਲਿਆ ਔਰ ਅਸੀਂ ਇੱਕ ਕਿਰਤੀਆਂ ਦੀ ਜਿਹੜੀ ਅਗਵਾਈ ਕਰਨ ਵਾਲੀ, ਦੱਬੇ ਕੁਚਲੇ ਲੋਕਾਂ ਦੀ ਅਗਵਾਈ ਕਰਨ ਵਾਲੀ ਜਮਾਤ ਬਹੁਜਨ ਸਮਾਜ ਪਾਰਟੀ ਹੈ, ਉਹਨਾਂ ਨਾਲ ਸਾਡੀ ਗੱਲਬਾਤ ਜਿਹੜੀ ਹੈ ਕਈ ਦੌਰਾਂ ਦੀ ਹੋ ਚੁੱਕੀ ਹੈ ਤੇ ਲਗਭਗ ਨੇੜੇ ਲੱਗੀ ਹੋਈ ਹੈ। ਹੁਣ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ ਤਾਂ ਸਜ਼ਾਵਾਂ ਪੂਰੀਆਂ ਕਰ ਦੇਣ ਦੇ ਬਾਵਜੂਦ ਵੀ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਉਹਦੇ ਲਈ ਕੌਮੀ ਇਨਸਾਫ ਮੋਰਚਾ, ਦਾਸ ਖੁਦ ਉਹਦੇ ਸਰਗਰਮ ਹੈ, ਉਸ ਕਮੇਟੀ ਦਾ ਮੈਂਬਰ ਵੀ ਹੈ। ਤਾਂ 7 ਜਨਵਰੀ ਤੋਂ ਮੋਰਚਾ ਲੱਗਿਆ ਹੋਇਆ, ਅਜੇ ਤੱਕ ਸਰਕਾਰ ਨੇ ਗੱਲਬਾਤ ਕਰਨੀ ਵੀ ਮੁਨਾਸਿਬ ਨਹੀਂ ਸਮਝੀ। ਪੰਜਾਬ ਦੇ ਮੁੱਖ ਮੰਤਰੀ ਨੇ ਸਮਾਂ ਤੱਕ ਨਹੀਂ ਦਿੱਤਾ ਮੋਰਚੇ ਦੇ ਆਗੂਆਂ ਨੂੰ ਮਿਲਣ ਵਾਸਤੇ, ਸੰਗਤਾਂ ਦੀਆਂ ਭਾਵਨਾਵਾਂ ਸਮਝਣ ਵਾਸਤੇ। ਸੋ ਜੇ ਦੂਜੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਕਰੀਏ ਤਾਂ ਜਿਹੜੀ ਬੇਅਦਬੀ 2015 ਦੇ ਵਿੱਚ ਹੋਈ ਸੀ ਅਕਤੂਬਰ ਮਹੀਨੇ 'ਚ, ਜੂਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਏ ਸੀ, ਅਕਤੂਬਰ ਮਹੀਨੇ 'ਚ ਬੇਅਦਬੀ ਹੋਈ। ਤਾਂ ਅੱਜ ਕਿੰਨੇ ਸਾਲ, 8-9 ਸਾਲ ਬੀਤ ਜਾਣ ਤੋਂ ਬਾਅਦ ਵੀ, ਤਿੰਨ ਸਰਕਾਰਾਂ ਦਾ ਦੌਰ ਗੁਜ਼ਰ ਜਾਣ ਤੋਂ ਬਾਅਦ ਵੀ ਅਜੇ ਤੱਕ ਨਿਆਂ ਨਹੀਂ ਮਿਲਿਆ। ਤਾਂ ਬੇਅਦਬੀ ਦੇ ਵਿੱਚ ਮਤਲਬ ਜਿਹੜਾ ਮੁੱਖ ਦੋਸ਼ੀ ਗੁਰਮੀਤ ਰਾਮ ਰਹੀਮ ਸਿੰਘ ਹੈ, ਜਿਹਦੇ ਬਾਰੇ ਹੁਣ 8 ਸਾਲਾਂ ਬਾਅਦ, 9 ਸਾਲਾਂ ਬਾਅਦ ਪ੍ਰਦੀਪ ਕਲੇਰ ਨੂੰ ਗ੍ਰਿਫਤਾਰ ਕੀਤਾ ਸਰਕਾਰ ਨੇ, ਤਾਂ ਉਹਨੇ ਜੱਜ ਸਾਹਿਬ ਦੇ ਸਾਹਮਣੇ 164 ਧਾਰਾ ਦੇ ਤਹਿਤ ਬਿਆਨ ਦਿੱਤਾ ਹੈ ਔਰ ਉਹਦੇ 'ਚ ਸਾਫ਼ ਸ਼ਬਦਾਂ 'ਚ ਕਿਹਾ ਕਿ ਇਹ ਬੇਅਦਬੀ ਕਰਨ ਦੀ ਹਦਾਇਤ ਡੇਰਾ ਮੁਖੀ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਮੂੰਹ ਬੋਲੀ ਧੀ ਹਨੀ ਪ੍ਰੀਤ ਨੇ ਦਿੱਤੀ ਸੀਗੀ ਔਰ ਬਾਬੇ ਨੇ ਇਹ ਕਿਹਾ ਵੀ ਜਿਹੜੀ ਗੱਲ ਹੈਗੀ ਆ ਇਹਨੂੰ ਪੂਰਾ ਕਰੋ, ਇਹਦੇ ਲਈ ਮਤਲਬ ਮੈਂ ਬੈਠਾ ਕਿਸੇ ਚੀਜ਼ ਦੀ। ਜਿੰਨੀਆਂ ਪੜਤਾਲ ਏਜੰਸੀਆਂ ਬਣੀਆਂ ਨੇ, ਜਿੰਨੇ ਕਮਿਸ਼ਨ ਬਣੇ ਨੇ, ਉਹਨਾਂ ਨੇ 7-8 ਕਰੋੜ ਰੁਪਏ ਦਾ ਜ਼ਿਕਰ ਕੀਤਾ ਜਿਹੜਾ ਕਿ ਉਹਨਾਂ ਖਾਤਿਆਂ ਦੇ ਵਿੱਚੋਂ ਉਹਨਾਂ ਦੋਸ਼ੀਆਂ ਦੇ ਖਾਤਿਆਂ 'ਚ ਪਿਆ। ਹੁਣ ਗੱਲ ਰਹਿ ਕਿੱਥੇ ਗਈ? ਔਰ ਕਿੱਡੇ ਸ਼ਰਮ ਦੀ ਗੱਲ ਹੈ ਕਿ ਦੇਸ਼ ਦੇ ਉੱਤੇ ਰਾਜ ਕਰਨ ਵਾਲੀ ਪੋਲੀਟੀਕਲ ਪਾਰਟੀ ਭਾਜਪਾ, ਉਹਨੇ ਉਸ ਸੌਦਾ ਸਾਧ ਨੂੰ ਜਿਹੜਾ ਆਪਦੇ ਨਾਂ ਦੇ ਨਾਲ ਰਾਮ ਲਾ ਕੇ, ਰਹੀਮ ਲਾ ਕੇ ਸਾਰੇ ਧਰਮਾਂ ਦਾ ਮਜ਼ਾਕ ਉਡਾ ਰਿਹਾ ਹੈ, ਉਹਨੂੰ ਆਪਦਾ ਬ੍ਰਾਂਡ ਐਂਬੈਸਡਰ ਬਣਾਇਆ ਹੋਇਆ, ਉਹਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ। ਉਹ ਪ੍ਰਵਚਨ ਕਰਦਾ ਤੇ ਭਾਜਪਾ ਦੇ ਲੀਡਰ ਸੁਣਦੇ ਆ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਹਨਾਂ ਲੋਕਾਂ ਨੂੰ। ਸੋ ਸਾਡੀ ਉਹ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਸੀ ਅਕਾਲੀ ਦਲ, ਜਿਹਦੇ ਰਾਜ ਦੇ ਵਿੱਚ ਇਹਦੀ ਸ਼ੁਰੂਆਤ ਹੋਈ ਔਰ ਜਿਹਨੇ ਸ਼ੁਰੂ ਦੇ ਵਿੱਚ ਉਹਨਾਂ ਨੂੰ ਪ੍ਰੋਟੈਕਟ ਕੀਤਾ ਔਰ ਉਹਨਾਂ ਲੋਕਾਂ ਨੂੰ ਕੁੱਟਮਾਰ ਕੀਤੀ, ਉਹਨਾਂ ਦੇ ਗੋਲੀਆਂ ਮਾਰੀਆਂ ਜਿਹੜੇ ਇਹਦਾ ਇਨਸਾਫ ਮੰਗ ਰਹੇ ਸੀ, ਉਹ ਪਾਰਟੀ ਪੰਥਕ ਅਖਵਾਉਣ ਵਾਲੀ ਪਾਰਟੀ ਜਿਹੜੀ ਹੈਗੀ ਆ, ਉਹ ਅੱਜ ਪੰਜਾਬ ਬਚਾਉਣ ਦੀ ਗੱਲ ਕਰ ਰਹੀ ਹੈ, ਜਿਹਨੇ ਪੰਜਾਬ ਦੇ ਵਿੱਚੋਂ ਲੁੱਟ ਕੇ ਉਹਦੇ ਕਰਿੰਦਿਆਂ ਨੇ ਸੈਂਕੜੇ ਕਰੋੜਾਂ ਦੀਆਂ ਤੇ ਉਹਨਾਂ ਨੇ ਖੁਦ ਹਜ਼ਾਰਾਂ ਕਰੋੜਾਂ ਦੀਆਂ ਜਾਇਦਾਦਾਂ ਬਣਾਈਆਂ। ਸੋ ਸਾਡਾ ਮੰਨਣਾ ਇਹ ਹੈ ਕਿ ਮੌਜੂਦਾ ਪਾਰਟੀ ਦੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਇਸੇ ਤਰ੍ਹਾਂ ਬਾਦਲਾਂ ਦੇ ਨਾਲ, ਮਜੀਠੀਏ ਪਰਿਵਾਰ ਨਾਲ ਗੂੜ੍ਹੀ ਸਾਂਝ ਹੈ, ਕਿਉਂਕਿ ਇਹ ਗੱਲ ਕਰਦੇ ਆ ਕਿ ਅਸੀਂ ਭ੍ਰਿਸ਼ਟਾਚਾਰ ਦੇ ਤਹਿਤ ਮੁਹਿੰਮ ਚਲਾ ਰਹੇ ਹਾਂ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਬਾਦਲ ਨੂੰ, ਸੁਖਬੀਰ ਬਾਦਲ ਨੂੰ, ਮਜੀਠੀਏ ਨੂੰ ਤੇ ਤੀਸਰਾ ਕੈਪਟਨ ਅਮਰਿੰਦਰ ਸਿੰਘ ਨੂੰ ਟੰਗੇ ਬਗੈਰ ਤੁਸੀਂ ਕਿਹੜੀ ਭ੍ਰਿਸ਼ਟਾਚਾਰ ਦੀ ਮੁਹਿੰਮ ਚਲਾ ਰਹੇ ਆ, ਜਦੋਂ ਕਿ ਬੱਚਾ ਬੱਚਾ ਜਾਣਦਾ ਕਿ ਪੰਜਾਬ 'ਚ ਸਭ ਤੋਂ ਵੱਡੀ ਲੁੱਟ ਇਹਨਾਂ ਨੇ ਕੀਤੀ ਹੈ। ਸੋ ਸ਼ੇਰੇ ਪੰਜਾਬ ਅਕਾਲੀ ਦਲ ਦਾ ਮੰਨਣਾ ਹੈ ਕਿ ਪੰਜਾਬ 'ਚ ਰੱਜ ਕੇ ਤੇ ਦੋਹੀਂ ਹੱਥੀਂ ਲੁੱਟਣ ਵਾਲਿਆਂ ਦੀ ਗਿਣਤੀ 1400-1500 ਤੋਂ ਵੱਧ ਨਹੀਂ। ਉਹਦੇ 'ਚ ਕੁਝ ਵਜ਼ੀਰ ਵੀ ਹੈ, ਕੁਝ ਅਫਸਰਸ਼ਾਹੀ ਵੀ ਸ਼ਾਮਲ ਹੈ, ਕੁਝ ਦਲਾਲ ਤੇ ਠੇਕੇਦਾਰ ਕਿਸਮ ਦੇ ਲੋਕ ਹੈ। ਉਹ 1500 ਬੰਦੇ ਨੂੰ ਜੇ ਤੁਸੀਂ ਫੜ ਕੇ ਪੁੱਠਾ ਟੰਗ ਦਿਓਗੇ ਤੇ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਲੈ ਕੇ ਆਉਂਗੇ ਕਿ ਇਹ ਮੁਕੱਦਮੇ ਫਾਸਟ ਟਰੈਕ ਅਦਾਲਤਾਂ ਦੇ ਵਿੱਚ ਚੱਲਣਗੇ, 6 ਮਹੀਨੇ ਜਾਂ ਸਾਲ ਦੇ ਵਿੱਚ ਇਹਨਾਂ ਦੀ ਜੱਜਮੈਂਟ, ਇਹਨਾਂ ਦਾ ਫੈਸਲਾ ਹੋਏਗਾ। ਉਹਨਾਂ ਦੀ ਜਿਹੜੀ ਜਾਇਦਾਦ ਹੈ, ਚੱਲ ਤੇ ਅਚਲ ਜਾਇਦਾਦ, ਉਹਨੂੰ ਸਰਕਾਰ ਜ਼ਬਤ ਕਰੂਗੀ, ਵੇਚ ਕੇ ਉਹ ਪੈਸਾ ਸਰਕਾਰੀ ਖਜ਼ਾਨੇ 'ਚ ਪਾਇਆ ਜਾਊਗਾ। ਦੇਖੋ, ਸਰਕਾਰ ਇਹ ਕਰ ਸਕਦੀ ਹੈ, ਇਹ ਤਾਕਤ ਸਾਡੀ ਵਿਧਾਨ ਸਭਾ ਦੇ ਕੋਲ ਹੈ। ਤੇ ਜੇਕਰ ਇਹ ਗੱਲ ਨਹੀਂ ਕਰਦੇ, ਮਤਲਬ ਫਿਰ ਉਹੀ ਗੱਲ ਹੈ, ਜਿਹੜੇ ਇਲੈਕਟੋਰਲ ਬੌਂਡ ਜਿਹੜੇ ਸੀਗੇ, ਮਤਲਬ ਬਣਾਏ ਗਏ ਸੀਗੇ, ਇਹ ਈਡੀ ਭੇਜਦੇ ਸੀ, ਸੀਬੀਆਈ ਭੇਜਦੀ ਸੀ ਮੋਦੀ ਸਰਕਾਰ, ਔਰ ਜਿਸ ਵੇਲੇ ਈਡੀ ਚਲੀ ਜਾਂਦੀ ਸੀ, ਉਦੋਂ ਬਾਅਦ ਉਹ ਬੰਦਾ ਇਲੈਕਟੋਰਲ ਬੌਂਡ ਖਰੀਦਦਾ ਸੀ। ਆ ਜਿਹੜਾ ਵੈਕਸੀਨ ਆ ਟੀਕੇ ਲੱਗੇ ਆ, ਉਹਨਾਂ ਨੇ ਵੀ 500 ਕਰੋੜ ਰੁਪਏ ਦੇ ਬੌਂਡ ਦਿੱਤੇ ਆ। ਸੋ ਐਵੇਂ ਨਹੀਂ ਲੋਕਾਂ ਦੇ ਧੱਕੇ ਨਾਲ ਟੀਕੇ ਲਾਏ ਗਏ। ਸੋ ਕਹਿਣ ਦਾ ਭਾਵ ਹੈ ਕਿੰਨੀ ਘਟੀਆ ਸਰਕਾਰ ਹੈ ਕਿ ਜਿਹਨੇ ਮਤਲਬ ਇੱਕ ਕਹਿ ਲਓ ਵੀ ਮਾਫੀਆ ਗਰੁੱਪ ਬਣਾ ਲਿਆ, ਜਿਹੜਾ ਕਿ ਧੱਕੇ ਨਾਲ ਇੱਥੋਂ ਦੇ ਸਨਅਤਕਾਰਾਂ ਤੋਂ, ਅਮੀਰ ਲੋਕਾਂ ਤੋਂ ਡਾਂਗ ਦੇ ਜ਼ੋਰ ਤੇ ਰੁਪਈਆ ਲੈਂਦਾ ਸੀ ਔਰ ਉਸ ਰੁਪਈਏ ਦੇ ਨਾਲ ਜਿਹੜੀਆਂ ਸੱਤਾ ਸੀਗੀਆਂ ਉਹਨਾਂ ਨੂੰ ਬਦਲਿਆ ਜਾਂਦਾ ਸੀ। ਆਪਾਂ ਮਹਾਰਾਸ਼ਟਰਾ ਦੇ ਵਿੱਚ ਦੇਖਿਆ, ਆਪਾਂ ਕਰਨਾਟਕਾ ਦੇ ਵਿੱਚ ਵੇਖਿਆ, ਆਪਾਂ ਮੱਧ ਪ੍ਰਦੇਸ਼ ਦੇ ਵਿੱਚ ਵੇਖਿਆ ਕਿ ਕਿਵੇਂ ਸਰਕਾਰਾਂ ਨੂੰ ਢੇਕ ਕੇ ਉੱਥੇ ਸਰਕਾਰਾਂ ਬਣਾਈਆਂ ਗਈਆਂ। ਇੱਕ ਐਮਐਲਏ ਜਾਂ ਇੱਕ ਐਮਪੀ ਆਪਦਾ ਪਾਲਾ ਐਵੇਂ ਨਹੀਂ ਬਦਲਦਾ, ਉਹ 50-50 ਕਰੋੜ ਰੁਪਈਆ ਲੈ ਕੇ ਬਦਲਦਾ। ਔਰ ਉਹ ਪੈਸਾ ਇਲੈਕਟੋਰਲ ਬੌਂਡ ਦੇ ਰਾਹੀਂ ਜਿਹੜਾ ਇਹਨਾਂ ਦੇ ਕੋਲੇ ਆਇਆ ਔਰ ਇਹਨਾਂ ਨੇ ਕਹਿਤਾ ਕਿ ਤੁਸੀਂ ਇਹ ਜਾਣਕਾਰੀ ਨਹੀਂ ਹਾਸਲ ਕਰ ਸਕਦੇ, ਤੁਸੀਂ ਇਹ ਜਾਣਕਾਰੀ ਨਹੀਂ ਹਾਸਲ ਕਰ ਸਕਦੇ ਕਿ ਇਹ ਪੈਸਾ ਕਿੱਥੋਂ ਆਇਆ। ਸੋ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਂਤ ਭੂਸ਼ਣ ਵਰਗੇ ਵਕੀਲਾਂ ਦਾ ਔਰ ਬਾਕੀ ਉਹਨਾਂ ਵਕੀਲਾਂ ਦਾ ਜਿਨ੍ਹਾਂ ਨੇ ਕੇਸ ਲੜ ਕੇ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਵਿੱਚ, ਔਰ ਜੱਜਾਂ ਦਾ ਵੀ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਦੇ ਉਹਨਾਂ ਜੱਜਾਂ ਦਾ ਜਿਨ੍ਹਾਂ ਨੇ ਇਲੈਕਟੋਰਲ ਬੌਂਡਸ ਨੂੰ ਅਸੰਵਿਧਾਨਿਕ ਕਰਾਰ ਦਿੱਤਾ ਔਰ ਉਸ ਤੋਂ ਬਾਅਦ ਇਹ ਹੁਕਮ ਦਿੱਤਾ ਕਿ ਸਮੁੱਚੀ ਜਾਣਕਾਰੀ ਜਿਹੜੀ ਹੈਗੀ ਹੈ SBI ਜਾਂ RBI ਜਿਹੜੀ ਹੈਗੀ ਹੈ ਉਹ ਚੋਣ ਕਮਿਸ਼ਨ ਨੂੰ ਮੁਹੱਈਆ ਕਰਵਾਏ ਔਰ ਚੋਣ ਕਮਿਸ਼ਨ ਜਿਹੜਾ ਹੈਗਾ ਉਹ ਸਮੁੱਚੀ ਜਾਣਕਾਰੀ ਆਪਣੀ ਵੈਬਸਾਈਟ ਤੇ ਪਾਵੇ। ਸਾਨੂੰ ਉਮੀਦ ਹੈ ਕਿ ਇਹਦੇ ਨਾਲ ਨਾਲ ਜਿਹੜੀਆਂ ਚੰਗੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ, ਜਿਹੜੀਆਂ ਨਵੀਆਂ ਬਣ ਰਹੀਆਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਲੋਕ ਅਪਣਾਉਣਗੇ ਔਰ ਪਿੰਡ-ਪਿੰਡ ਦੇ ਵਿੱਚ ਜਾ ਕੇ ਲੋਕਤੰਤਰ ਨੂੰ ਬਚਾਉਣ ਲਈ, ਸੰਵਿਧਾਨ ਨੂੰ ਬਚਾਉਣ ਲਈ, ਆਪਣੇ ਬੱਚਿਆਂ ਨੂੰ, ਪੰਜਾਬ ਨੂੰ ਔਰ ਇਸ ਧਰਤੀ ਨੂੰ ਬਚਾਉਣ ਲਈ, ਇਸ ਦੇਸ਼ ਨੂੰ ਬਚਾਉਣ ਲਈ ਉਹ ਅੱਗੇ ਆਉਣਗੇ ਔਰ ਪੰਜਾਬ ਦੇ ਵਿੱਚ ਸ਼ੇਰੇ ਪੰਜਾਬ ਅਕਾਲੀ ਦਲ ਜਿਹੜਾ ਹੈਗਾ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇਗਾ।
ਜਿਵੇਂ ਗੱਲਾਂ ਤੁਸੀਂ ਕੀਤੀਆਂ ਵੀ ਪਹਿਲਾਂ ਸੌਦਾ ਸਾਧ ਦਾ ਜਿਹੜਾ ਹੈ ਉਹ ਸਰਕਾਰਾਂ ਨੂੰ ਉਂਗਲਾਂ ਤੇ ਨਚਾਉਂਦਾ ਸੀਗਾ, ਹੁਣ ਜਦੋਂ ਦਾ ਉਹ ਮਤਲਬ ਜੇਲ੍ਹ ਦੇ ਵਿੱਚ ਬੰਦ ਹੈ, ਕੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਉਹਨੂੰ ਵਾਰੀ-ਵਾਰੀ ਪਰੋਲ ਦੇ ਕੇ ਜਾਂ ਮਤਲਬ ਜਿਵੇਂ ਉਹਨੂੰ ਵਰਤਣਾ ਚਾਹੁੰਦੇ ਉਵੇਂ ਵਰਤ ਰਹੇ ਆ? ਤੇ ਹੁਣ ਜਿਹੜਾ ਨਵਾਂ ਬਿਆਨ ਆਇਆ, ਇਹ ਵੀ ਉਹਦੀ ਇੱਕ ਕੜੀ ਹੈ?
ਨਹੀਂ, ਦੇਖੋ, ਨਵਾਂ ਬਿਆਨ ਆਇਆ ਉਹਦੀ ਕੋਈ ਕੜੀ ਨਹੀਂ ਹੈਗਾ। ਬੇਅਦਬੀ ਸੌਦਾ ਸਾਧ ਨੇ ਕੀਤੀ ਹੈ, ਇਹਦੀਆਂ ਪੜਤਾਲਾਂ ਹੋ ਚੁੱਕੀਆਂ, ਇਹਦਾ ਸਾਰਾ ਰਿਕਾਰਡ ਜਿਹੜਾ ਹੈਗਾ ਉਹ ਸਫਾ ਮਿਸਲ ਤੇ ਲਿਆਂਦਾ ਗਿਆ। ਹੁਣ ਇਹ ਕੋਈ ਡਰਾਮਾ ਨਹੀਂ ਹੈਗਾ। ਡਰਾਮਾ ਸਰਕਾਰਾਂ ਇਸ ਕੇਸ ਨੂੰ ਅੱਗੇ ਨਾ ਵਧਾ ਕੇ ਕਰ ਰਹੀਆਂ। ਉਹਦੇ ਵਿੱਚ ਆਮ ਆਦਮੀ ਪਾਰਟੀ ਵੀ ਸ਼ਾਮਲ ਹੈ, ਉਹਦੇ 'ਚ ਭਾਜਪਾ ਵੀ ਸ਼ਾਮਲ ਹੈ, ਉਹਦੇ 'ਚ ਅਕਾਲੀ ਦਲ ਸ਼ਾਮਲ ਸੀ। ਸੋ ਕਹਿਣ ਦਾ ਭਾਵ ਇਹ ਹੈ ਕਿ ਹੁਣ ਇਹ ਬਿਲਕੁਲ ਨੰਗਾ ਚਿੱਟਾ ਹੋ ਚੁੱਕਾ ਹੈ ਕਿ ਇਹ ਬੇਅਦਬੀ ਜਿਹੜੀ ਹੈਗੀ ਹੈ ਇਹ ਸੌਦਾ ਸਾਧ ਦੇ ਹੁਕਮਾਂ ਤੇ ਆਦੇਸ਼ ਤੇ ਹੋਈ ਹੈ ਤੇ ਸੌਦਾ ਸਾਧ ਨੂੰ ਹੁਕਮ ਜਿਹੜੇ ਹੈਗੇ ਆ ਉਹ ਭਾਜਪਾ ਨੇ ਦਿੱਤੇ ਹੈ, ਇਹ ਵੀ ਸਪਸ਼ਟ ਹੋ ਚੁੱਕਿਆ, ਕਿਉਂਕਿ ਉਹ ਬਾਰ-ਬਾਰ ਉਹਨੂੰ ਬਚਾ ਰਹੀ ਹੈ ਔਰ ਇੱਥੇ ਕੇਸ ਜਿਹੜਾ ਉਹ ਚੱਲਣ ਨਹੀਂ ਦਿੱਤਾ ਜਾ ਰਿਹਾ। ਸੋ ਸਾਰੇ ਉਹਨਾਂ ਲੋਕਾਂ ਨੂੰ ਜਿਹੜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦੇ ਆ, ਉਹਨਾਂ ਸਾਰਿਆਂ ਨੂੰ ਮਿਲ ਕੇ ਦੇਖੋ, ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਆਉਣ ਵਾਲੇ ਦਿਨਾਂ 'ਚ ਕੁਰਾਨ ਦੀ ਵੀ ਕਰਨਗੇ, ਬਾਈਬਲ ਦੀ ਵੀ ਕਰਨਗੇ, ਗੀਤਾ ਦੀ ਵੀ ਕਰਨਗੇ। ਸੋ ਕੌਮੀ ਇਨਸਾਫ ਮੋਰਚਾ ਇਸੇ ਕਰਕੇ ਲੱਗਿਆ ਕਿ ਸਾਰੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਖਿਲਾਫ ਇੱਕ ਸਖਤ ਕਾਨੂੰਨ ਬਣਾਇਆ ਜਾਵੇ। ਸੋ ਇਹ ਸਰਕਾਰਾਂ ਹੀ ਇਹਦੇ ਲਈ ਜ਼ਿੰਮੇਵਾਰ ਹੈ, ਲੋਕਾਂ ਨੂੰ ਉੱਠਣਾ ਪਏਗਾ।
ਜਿਵੇਂ ਕਿ ਤੁਸੀਂ ਅਕਾਲੀ ਦਲ, ਆਪਾਂ ਸ਼ੇਰੇ ਪੰਜਾਬ ਦੀ ਗੱਲ ਕਰ ਰਹੇ ਹਾਂ, ਤੇ ਕਿਸਾਨ ਆ ਜਿਹੜੇ ਉਹਨਾਂ ਨੂੰ ਮਨਰੇਗਾ ਦੇ ਵਿੱਚ ਨਹੀਂ ਲਿਆ ਜਾਂਦਾ, ਉਹਨਾਂ ਨੂੰ ਕੀ ਲਾਭ ਹੋ ਸਕਦਾ? ਦੂਸਰੀ ਮਨਰੇਗਾ ਜਿਹੜੀ ਮਤਲਬ ਜਿਨ੍ਹਾਂ ਨੂੰ ਪੂਰਾ ਟਾਈਮ ਨਹੀਂ ਮਿਲ ਰਿਹਾ, ਉਹਨਾਂ ਨੂੰ ਪੂਰਾ ਟਾਈਮ ਕਿਵੇਂ ਦਿੱਤਾ ਜਾ ਸਕਦਾ? ਆਪਾਂ ਜਿਹੜੇ ਕਿਹੜੇ ਮੁੱਦਿਆਂ ਤੇ ਮਤਲਬ ਲੋਕ ਸਭਾ ਦੇ ਵਿੱਚ ਜੇ ਇੱਕ ਦੋ ਕਿੰਨੀਆਂ ਸੀਟਾਂ ਤੁਸੀਂ ਲੜਨ ਦੀ ਸਕੀਮ ਬਣਾ ਰਹੇ ਹੋ, ਕਿੱਥੇ ਕਿੱਥੇ ਲੜਨ ਦੀ ਮਤਲਬ ਸੋਚਿਆ ਜਾ ਸਕਦਾ ਵੀ ਕਿਹਨਾਂ ਦੇ ਨਾਲ?
ਦੇਖੋ, ਅੱਜ ਜਿਹੜੀ ਮਤਲਬ ਇੱਥੇ ਮੀਟਿੰਗ ਹੋਈ ਹੈ ਜਿਹਦੇ 'ਚ 70 ਤੋਂ ਵੱਧ ਅਹੁਦੇਦਾਰਾਂ ਨੇ ਭਾਗ ਲਿਆ ਔਰ ਉਸ ਮੀਟਿੰਗ ਦੇ ਵਿੱਚ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਤੇ ਇਹ ਵਿਚਾਰ ਸਾਰਿਆਂ ਵੱਲੋਂ ਮਤਲਬ ਜਿਹੜੀ ਸਰਬਸੰਮਤੀ ਨਾਲ ਆਈ ਹੈ ਕਿ ਇੱਕ ਜਾਂ ਦੋ ਸੀਟਾਂ ਦੇ ਉੱਤੇ ਹੀ ਕੇਵਲ ਲੜਿਆ ਜਾਵੇ। ਸੋ ਉਹ ਕਿੱਥੋਂ ਲੜਨਾ ਹੈ ਇਹ ਕਮੇਟੀ ਫੈਸਲਾ ਕਰ ਦੇਗੀ 2-4 ਦਿਨ ਦੇ ਵਿੱਚ, ਔਰ ਕਿਹਦੇ ਕਿਹਦੇ ਨਾਲ ਮਿਲਿਆ ਜਾ ਸਕਦਾ ਉਹਦੇ ਵਿੱਚ ਹਾਲੇ ਤੱਕ ਸਿਰਫ ਮਤਲਬ ਦੋ ਵਿਚਾਰ ਕੀਤੇ ਗਏ ਹੈ ਕਿ ਇੱਕ ਬਹੁਜਨ ਸਮਾਜ ਪਾਰਟੀ ਤੇ ਦੂਸਰਾ ਜਿਹੜਾ ਹੈਗਾ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਇਹਨਾਂ ਦੋਹਾਂ ਦੇ ਨਾਲ ਹੀ ਕੋਈ ਗੱਲਬਾਤ ਹੋ ਸਕਦੀ ਹੈ, ਦੂਜੀ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਗੱਲਬਾਤ ਨਹੀਂ ਹੋ ਸਕਦੀ। ਕੱਲ ਮਸਤੂਆਣਾ ਸਾਹਿਬ ਫੌਜੀ ਜਿਹੜੇ ਜਵਾਨ ਨੇ, ਉਹਨਾਂ ਦੇ ਵੱਖ-ਵੱਖ ਗਰੁੱਪਾਂ ਦੀ ਇੱਕ ਮੀਟਿੰਗ ਸੀ, ਤਾਂ ਦਾਸ ਨੇ ਜਿਹੜਾ ਹੈਗਾ ਉੱਥੇ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਸਾਰੇ ਫੌਜੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ ਮਿਲ ਕੇ ਫੈਸਲਾ ਕਰੋ ਕਿ ਪੰਜਾਬ ਦੀ ਕੋਈ ਇੱਕ ਸੀਟ ਜਿਹੜੀ ਹੈਗੀ ਹੈ, ਜਿੱਥੇ ਮਤਲਬ ਜਿਸ ਤਰ੍ਹਾਂ ਹੁਣ ਮਾਨ ਸਾਹਿਬ ਤਾਂ ਸੰਗਰੂਰ ਤੋਂ ਖੜੇ ਹੀ ਹੈ, ਤਾਂ ਇਸੇ ਤਰ੍ਹਾਂ ਜਲੰਧਰ ਤੇ ਹੁਸ਼ਿਆਰਪੁਰ ਤੇ ਅਨੰਦਪੁਰ ਸਾਹਿਬ ਦੀਆਂ ਸੀਟਾਂ ਦੇ ਉੱਤੇ ਬਹੁਤ ਵੱਡਾ ਜ਼ੋਰ ਹੈ ਬਹੁਜਨ ਸਮਾਜ ਪਾਰਟੀ ਦਾ। ਸੋ ਬਾਕੀ ਦੀਆਂ ਸੀਟਾਂ ਦੇ ਵਿੱਚੋਂ ਕੋਈ ਸੀਟ ਤੁਸੀਂ ਚੁਣੋ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਤਾਂ ਕਿ ਬਾਕੀ ਸਾਰੇ ਫੌਜੀ ਜਿਹੜੇ ਹੈਗੇ ਆ ਉਹ ਸਰਦਾਰ ਮਾਨ ਨੂੰ ਤੇ ਬਹੁਜਨ ਸਮਾਜ ਪਾਰਟੀ ਦੀ ਮਦਦ ਕਰਨ ਤੇ ਇੱਕ ਸੀਟ ਤੇ ਇਹ ਪੋਲੀਟੀਕਲ ਪਾਰਟੀਆਂ ਸਾਡੇ ਸਮੇਤ ਫੌਜੀਆਂ ਦੀ ਮਦਦ ਕਰਨ, ਕਿਉਂਕਿ ਫੌਜੀਆਂ ਦੇ ਨਾਲ ਜੀਓਜੀ ਦੇ ਮਸਲੇ ਦੇ ਉੱਤੇ ਸਰਕਾਰ ਨੇ ਬਹੁਤ ਹੀ ਗਲਤ ਢੰਗ ਦੇ ਨਾਲ ਉਹਨਾਂ ਨੂੰ ਹਟਾਇਆ, ਜਦੋਂ ਕਿ ਉਹਨਾਂ ਤੋਂ ਬਹੁਤ ਚੰਗੇ ਕੰਮ ਲਏ ਜਾ ਸਕਦੇ ਸੀ। ਸੋ ਇਸ ਤਰ੍ਹਾਂ ਦੀਆਂ ਵਿਚਾਰਾਂ ਜਿਹੜੀਆਂ ਅੱਜ ਕੀਤੀਆਂ ਗਈਆਂ।
ਇਹ ਸਨ ਸਾਡੇ ਨਾਲ ਸ਼ੇਰੇ ਪੰਜਾਬ ਅਕਾਲੀ ਦਲ ਦੇ ਜਨਰਲ ਸਕੱਤਰ ਬਲਵਿੰਦਰ ਸਿੰਘ ਜੀ, ਤੇ ਉਹਨਾਂ ਨੇ ਪੰਜਾਬ ਦੇ ਭਖਦੇ ਮਸਲਿਆਂ ਤੇ ਔਰ ਕਿਸਾਨੀ ਤੇ ਮਨਰੇਗਾ ਮਜ਼ਦੂਰਾਂ ਤੇ ਸੌਦਾ ਸਾਧ ਦਾ ਜਿਹੜਾ ਨਵਾਂ ਸ਼ੋਸ਼ਾ ਹੈਗਾ ਉਹਦੇ ਤੇ ਖੁੱਲ੍ਹੀਆਂ ਵਿਚਾਰਾਂ ਕੀਤੀਆਂ ਨੇ। ਤੇ ਅਸੀਂ ਬੇਅਦਬੀ ਦਾ ਜਿਹੜਾ ਮਸਲਾ ਹੁਣ ਸਾਹਮਣੇ ਆਉਣ ਦੇ ਨਾਲ ਉਹਨਾਂ ਨੇ ਬੀਜੇਪੀ ਅਤੇ ਦੂਜੀਆਂ ਸਾਰੀਆਂ ਪਾਰਟੀਆਂ ਦੀਆਂ ਜਿਹੜੀਆਂ ਪੋਲਾਂ ਸਭ ਦੇ ਸਾਹਮਣੇ ਹੈ ਵੈਸੇ ਤਾਂ, ਉਹਨਾਂ ਨੇ ਆਪਦੇ ਰਾਏ ਰੱਖੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ, ਵੈਸੇ ਤਾਂ ਉਹਨਾਂ ਦਾ ਮਕਸਦ ਹੈ ਵੀ 2027 ਨੂੰ ਅਸੀਂ ਮੁੱਦਾ ਬਣਾ ਕੇ ਚੱਲੇ ਹੋਏ ਹਾਂ, ਪਿੰਡ ਪਿੰਡ ਜਾਵਾਂਗੇ, ਘਰ ਘਰ ਜਾਵਾਂਗੇ, ਪਰ ਫਿਰ ਵੀ ਜਿਹੜੀਆਂ ਆ 2024 ਦੀਆਂ ਲੋਕ ਸਭਾ ਚੋਣਾਂ ਉਹ ਵੀ ਕਿਤੇ ਨਾ ਕਿਤੇ ਰਲ ਕੇ ਲੜਨ ਦੀ ਉਹਨਾਂ ਨੇ ਹਾਮੀ ਭਰੀ ਹੈ। ਮੈਂ ਗੁਰਦੇਵ ਸਿੰਘ, Hakikat A Punjab, ਸ੍ਰੀ ਮੁਕਤਸਰ ਸਾਹਿਬ ਤੋਂ, ਤੇ ਮੇਰੇ ਨਾਲ ਮੇਰੇ ਕੈਮਰਾਮੈਨ ਦੋਸਤ, ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।